ਪੰਜਾਬ ਦੇ ਵਿੱਚ ਹੀ ਸਪੈਸ਼ਲ ਆਪਰੇਸ਼ਨ ਚੱਲ ਰਿਹਾ ਗੈਂਗਸਟਰਸ ਦੇ ਖਿਲਾਫ। ਇਸੇ ਤਰ੍ਹਾਂ ਹੀ ਲੁਧਿਆਣਾ ਰੇ ਸੌਰੀ ਫਿਰੋਜ਼ਪੁਰ ਰੇਂਜ ਦੇ ਵਿੱਚ ਵੀ ਔਰ ਸਪੈਸ਼ਲੀ ਫਾਜ਼ਿਲਕਾ ਦੇ ਵਿੱਚ ਵੀ ਅਸੀਂ ਆਏ ਹਾਂ ਇਸੇ ਆਪਰੇਸ਼ਨ ਨੂੰ ਸੁਪਰਵਾਈਜ਼ ਕਰਨ ਵਾਸਤੇ, ਐਕਟੀਵਿਟੀ ਦੇਖਣ ਵਾਸਤੇ, ਆਪਣੇ ਅਫਸਰਾਂ ਨੂੰ, ਆਪਣੇ ਮੁਲਾਜ਼ਮਾਂ ਦੀ ਸਪੋਰਟ ਵਾਸਤੇ। ਔਰ ਇਹ ਬਹੁਤ ਅੱਛਾ ਚੱਲ ਰਿਹਾ ਹੈਗਾ ਔਰ ਕਾਫੀ ਬੰਦੇ ਅਸੀਂ ਗੈਂਗਸਟਰਸ, ਉਹਨਾਂ ਦੇ ਸਹਿਯੋਗੀ, ਐਸੋਸੀਏਟਸ, ਉਹਨਾਂ ਨੂੰ ਪਨਾਹ ਦੇਣ ਵਾਲੇ ਜਾਂ ਕਿਸੇ ਤਰ੍ਹਾਂ ਵੀ ਉਹਨਾਂ ਦੀ ਮਦਦ ਕਰਨ ਵਾਲੇ ਜਿੰਨੇ ਗੈਂਗਸਟਰਸ ਨੇ, ਅਸੀਂ ਉਹਨਾਂ ਨੂੰ ਰਾਉਂਡ ਅਪ ਕਰ ਰਹੇ ਹਾਂ ਐਂਡ ਕਾਨੂੰਨ ਅਨੁਸਾਰ ਕਾਰਵਾਈ ਕਰ ਰਹੇ ਹੈਗੇ ਹਾਂ। ਇਸੇ ਤਰ੍ਹਾਂ ਹੀ ਅਹ, ਜਿਹੜਾ ਕੱਲ ਰਾਤ ਨੂੰ ਲੇਟ ਇੱਕ ਆਪਰੇਸ਼ਨ ਸੀਗਾ, ਅਸੀਂ ਇਨਫੋਰਮੇਸ਼ਨ ਬੇਸਡ ਨਾਕਾ ਲਗਾਇਆ ਸੀਗਾ ਏਜੀਟੀਐਫ ਨੇ ਔਰ ਫਾਜ਼ਿਲਕਾ ਪੁਲਿਸ ਨੇ। ਉਹਦੇ ਵਿੱਚ ਇੱਕ ਪੁਰਾਣਾ ਵਾਂਟਡ ਗੈਂਗਸਟਰ ਸੀਗਾ, ਜਿਹਨੇ ਕਿ ਫਾਜ਼ਿਲਕਾ ਕੋਰਟ ਦੇ ਬਾਹਰ ਮਰਡਰ ਕੀਤਾ ਸੀਗਾ। ਭਗੌੜਾ ਸੀਗਾ, ਭੱਜਿਆ ਹੋਇਆ ਸੀਗਾ, ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਉਸ ਨੂੰ ਅਰਨੀਵਾਲਾ ਵਿਖੇ ਰੋਕਿਆ। ਜਦੋਂ ਉਹ ਨਹੀਂ ਰੁਕਿਆ, ਉਹਨੇ ਫਾਇਰ ਕੀਤਾ ਸ- ਵਾਪਸ ਪੁਲਿਸ ਪਾਰਟੀ ਤੇ। ਪੁਲਿਸ ਪਾਰਟੀ ਨੇ ਜਵਾਬੀ ਫਾਇਰ ਦੇ ਵਿੱਚ ਉਹਦੇ ਉਹਨੂੰ ਫੜ ਲਿਆ ਔਰ ਉਹਦੇ ਗੋਡੇ ਦੇ ਉੱਪਰ ਗੋਲੀ ਲੱਗੀ ਹੈ, ਇੰਜਰਡ ਹੈ। ਅਸੀਂ ਉਹਨੂੰ ਅਰੈਸਟ ਕਰ ਲਿਆ ਹੈਗਾ ਔਰ ਇਹ ਕਾਫੀ ਚਿਰ ਤੋਂ ਵਾਂਟਡ ਸੀਗਾ, ਉਹਦੀ ਕਾਫੀ ਦਹਿਸ਼ਤ ਸੀਗੀ ਇਲਾਕੇ ਦੇ ਵਿੱਚ। ਇਸੇ ਤਰ੍ਹਾਂ ਹੀ ਅਸੀਂ ਬਾਕੀ ਹੋਰ ਵੀ ਕੋਈ ਵੀ ਗੈਂਗਸਟਰ ਜਿਹੜਾ ਸਪੇਅਰ ਨਹੀਂ ਕਰਾਂਗੇ।
ਅ, ਸਰ, ਕਿੰਨੇ ਰਾਉਂਡ ਜਿਹੜਾ ਫਾਇਰ ਕੀਤੇ ਗਏ ਸੀਗੇ ਰਾਤ ਜਿਹੜੇ ਹੋਏ?
ਅ, ਇਹਦੇ ਚ ਜੋ ਮੈਨੂੰ ਇਨਪੁਟ ਦਿੱਤੀ ਗਈ ਹੈ, ਸੱਤ ਫਾਇਰ ਪੁਲਿਸ ਵੱਲੋਂ ਹੋਏ ਨੇ, ਪੰਜ ਫਾਇਰ ਉਹਨੇ ਕੀਤੇ ਨੇ ਔਰ ਇੱਕ ਗਲੌਕ ਪਿਸਟਲ, ਬੜਾ ਇੰਪੋਰਟਡ ਪਿਸਟਲ ਜਿਹੜਾ ਗਲੌਕ ਹੈ, ਉਹਦੇ ਨਾਲ ਉਹਦੇ ਰਾਉਂਡ ਮਿਲੇ ਨੇ।
ਅ, ਸਰ, ਕਿੰਨੇ ਆਰੋਪੀ ਸੀਗੇ ਜਿਹੜੇ ਇਸ ਕਤਲਕਾਂਡ ਦੇ ਅੰਦਰ ਜਿਹੜਾ ਅ, ਕਚਹਿਰੀ ਦੇ ਬਾਹਰ ਹੋਇਆ?
ਇਹ 'ਚ ਕਾਫੀ ਆਰੋਪੀ ਸਨ ਪਹਿਲਾਂ, ਸੱਤ ਸ਼ਾਇਦ ਪਹਿਲਾਂ ਫੜੇ ਜਾ ਚੁੱਕੇ ਨੇ। ਇਹ ਵਾਂਟਡ ਸੀਗਾ, ਇਹ ਮੇਨ ਸ਼ੂਟਰ ਸੀਗਾ ਔਰ ਮੇਨ ਸ਼ੂਟਰ ਹੋਣ ਕਰਕੇ ਇਹਦੀ ਇੰਪੋਰਟੈਂਸ ਜ਼ਿਆਦਾ ਸੀਗਾ, ਇਹਨੂੰ ਫੜਨਾ ਜ਼ਰੂਰੀ ਸੀਗਾ।
ਕਿਸ ਪੁਆਇੰਟ ਤੇ ਜਿਹੜੀ ਇਹ ਮੁੱਠਭੇੜ ਹੋਈ ਹੈ?
ਇਹ ਅਰਨੀਵਾਲਾ ਵਿਖੇ ਹੋਈ ਜੀ, ਅਰਨੀਵਾਲਾ।
ਬੰਦੇ ਦਾ ਨਾਮ ਕੀ ਹੈ?
ਅ, ਪ੍ਰੀਤਪਾਲ ਇਹਦਾ ਨਾਂ ਜੀ, ਪ੍ਰੀਤਪਾਲ ਹੈਗਾ। ਇਹ ਪੱਚੀ ਦੇ ਵਿੱਚ ਜਿਹੜੀ ਫਾਇਰਿੰਗ ਹੋਈ ਸੀ ਦੋ ਹਜ਼ਾਰ ਪੱਚੀ ਦੇ ਵਿੱਚ ਫਾਜ਼ਿਲਕਾ ਕੋਰਟ ਦੇ ਬਾਹਰ, ਉਹਦੇ ਵਿੱਚ ਵਾਂਟਡ ਸੀ।
ਇਸ ਤੋਂ ਪਹਿਲਾਂ ਵੀ ਕੋਈ ਮਾਮਲੇ ਦਰਜ ਨਹੀਂ ਹੈ?
ਇਹ ਕਿੱਥੋਂ ਦਾ ਹੈ ਜੀ?
ਅ, ਅਰਨੀਵਾਲਾ ਦੀ।
ਇਸ ਤੇ ਮਾਮਲੇ ਪਹਿਲਾਂ ਵੀ ਦਰਜ?
ਹਾਂ, ਇਸ ਦੇ ਉੱਪਰ ਪਹਿਲਾਂ ਸੱਤ ਮਾਮਲੇ ਪਹਿਲਾਂ ਦਰਜ ਨੇ, ਆਰਮਜ਼ ਐਕਟ ਦੇ ਵੀ ਨੇ, ਉਹ ਲੁੱਟ ਖੋਹਾਂ ਦੇ ਵੀ ਨੇ। ਸੱਤ ਮੁਕੱਦਮੇ ਸੀ, ਅੱਠਵਾਂ ਮ- ਮੁਕੱਦਮਾ ਜਿਹੜਾ ਕੱਲ੍ਹ ਦਰਜ ਕੀਤਾ ਗਿਆ, ਜਿਹੜਾ ਇਹਨੇ ਪੁਲਿਸ ਪਾਰਟੀ ਤੇ ਗੋਲੀ ਚਲਾਈ।
ਸਰ, ਐਂਟੀ ਗੈਂਗਸਟਰ ਜਿਹੜੀ ਮੁਹਿੰਮ ਵਿੱਢੀ ਗਈ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਐਕਸ਼ਨ ਹੁਣ ਰਹੇਗਾ? ਅਹ ਕਿਸ ਤਰ੍ਹਾਂ ਦੀ ਨਾਕਾਬੰਦੀ ਜਾਂ ਕਿਸ ਤਰ੍ਹਾਂ ਦਾ ਅ, ਅਗਲਾ ਪਲਾਨ ਜਿਹੜਾ ਹੈ ਪੁਲਿਸ ਦਾ?
ਇਹ ਲਗਾਤਾਰ ਚੱਲੇਗਾ ਜੀ। ਜਿਵੇਂ ਡੀਜੀਪੀ ਪੰਜਾਬ ਸਾਹਿਬ ਨੇ ਕਿਹਾ ਸੀਗਾ ਕਿ ਵੀ ਇਹ ਗਵਰਨਮੈਂਟ ਦਾ ਬਹੁਤ ਪ੍ਰਾਇਓਰਟੀ ਦੇ ਉੱਪਰ ਅਸੀਂ ਐਂਟੀ ਗੈਂਗਸਟਰ ਕੰਮ ਕਰ ਰਹੇ ਹੈਗੇ ਔਰ ਇਹ ਲਗਾਤਾਰ ਚੱਲੇਗਾ ਜਿੰਨਾ ਚਿਰ ਅਸੀਂ ਇਹਨਾਂ ਨੂੰ ਖਤਮ ਨਹੀਂ ਕਰ ਲੈਂਦੇ।
ਸਰ, ਗਵਰਨਰ ਸਾਹਿਬ ਦਾ ਦੌਰਾ ਹੈ ਅ, ਛੱਬੀ ਜਨਵਰੀ ਦਾ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਸੁਰੱਖਿਆ ਦੀ?
ਛੱਬੀ ਛੱਬੀ ਜਨਵਰੀ ਦਾ ਸਟੇਟ ਲੈਵਲ ਦਾ ਫੰਕਸ਼ਨ ਇੱਥੇ ਫਾਜ਼ਿਲਕਾ ਹੋ ਰਿਹਾ, ਇਸ ਕਰਕੇ ਅਸੀਂ ਉਹਦੀ ਪੂਰੀ ਤਿਆਰੀ ਕਰੀ ਹੈ। ਅ, ਅੱਜ ਵੀ ਅਸੀਂ ਸਾਰਾ ਦੇਖਾਂਗੇ ਜੀ ਉਹਨਾਂ ਦਾ ਅਰੇਂਜਮੈਂਟ।
ਸਰ, ਕਿੰਨੀਆਂ ਕੁ ਪੁਲਿਸ ਪਾਰਟੀਆਂ ਜਿਹੜੀਆਂ ਲਗਾਈਆਂ ਗਈਆਂ ਨੇ?
ਉਹ ਅਸੀਂ ਇਹ ਅਸੈਸਮੈਂਟ ਕਰ ਰਹੇ ਹਾਂ ਜੀ, ਮੈਕਸਿਮਮ ਫੋਰਸ ਜਿੰਨੀ ਜ਼ਰੂਰੀ ਹੈ ਲਗਾਵਾਂਗੇ।
ਫਾਜ਼ਿਲਕਾ ਵਿੱਚ ਜਿਹੜੇ ਆਦਮੀ ਇਸ ਗੈਂਗਸਟਰ ਨਾਲ ਜੁੜੇ ਹੋਏ ਆ ਜੀ, ਉਹਨਾਂ ਨੂੰ ਰਾਉਂਡ ਅਪ ਕੀਤਾ ਜਾ ਰਿਹਾ?
ਬਿਲਕੁਲ ਜੀ, ਜਿਹੜਾ ਵੀ ਕਿਸੇ ਗੈਂਗਸਟਰ ਨੂੰ ਕਿਸੇ ਤਰ੍ਹਾਂ ਦੀ ਵੀ ਸਪੋਰਟ ਕਰੇਗਾ, ਉਹਨੂੰ ਸ਼ੈਲਟਰ ਦੇਗਾ, ਹਾਰਬਰ ਕਰੇਗਾ ਜਾਂ ਕੋਈ ਉਹਦੇ ਵਾਸਤੇ ਇਨਫੋਰਮੇਸ਼ਨ ਇਕੱਠੀ ਕਰੇਗਾ ਜਾਂ ਉਹਦੇ ਨਾਲ ਕੋਈ ਉਹਦੀ ਹੈਲਪ ਕਰੇਗਾ ਟਰਾਂਸਪੋਰਟ ਦੇ ਵਿੱਚ, ਕਿਸੇ ਵੀ ਤਰ੍ਹਾਂ ਦੀ ਮਦਦ ਕਰੂਗਾ, ਉਸ ਨੂੰ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਅ, ਮੁੱਠ-